ਹਲਕਾ ਗੜ੍ਹਸ਼ੰਕਰ ਦੇ ਵੱਖ-ਵੱਖ ਥਾਵਾਂ ਤੇ ਸਾਡਾ ਹੱਕ ਪਾਰਟੀ ਵੱਲੋਂ ਲਗਾਏ ਗਏ ਫਲੈਕਸ ਬੋਰਡ ਪਾੜਨ ਦਾ ਮਾਮਲਾ ਸਾਹਮਣੇ ਆਇਆ। ਇਸ ਸਬੰਧ ਵਿੱਚ ਸਾਡਾ ਹੱਕ ਪਾਰਟੀ ਦੇ ਡੀਐਸਪੀ ਦਫ਼ਤਰ ਗੜ੍ਹਸ਼ੰਕਰ ਵਿਖੇ ਦਰਖਾਸਤ ਦੇ ਕੇ ਕਾਰਵਾਈ ਦੀ ਮੰਗ ਕੀਤੀ ਹੈ। ਸਾਡਾ ਹੱਕ ਪਾਰਟੀ ਦੇ ਅਹੁਦੇਦਾਰਾਂ ਨੇ ਦੱਸਿਆ ਹੈ ਕਿ ਹਲਕਾ ਗੜ੍ਹਸ਼ੰਕਰ ਦੇ ਵੱਖ-ਵੱਖ ਥਾਵਾਂ ਤੇ ਸਾਡਾ ਹੱਕ ਪਾਰਟੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਇਲਾਕੇ ਦੇ ਲੋਕਾਂ ਨੂੰ ਵਧਾਈਆਂ ਦੀਆਂ ਫਲੈਕਸਾਂ ਲੱਗੀਆਂ ਹੋਈਆਂ ਸਨ, ਜਿਨ੍ਹਾਂ ਨੂੰ ਕੁਝ ਸ਼ਰਾਰਤੀ ਲੋਕਾਂ ਵੱਲੋਂ ਫਾੜ ਕੇ ਨੁਕਸਾਨਿਆ ਪਹੁੰਚਾਇਆ ਗਿਆ ਹੈ। ਫਲੈਕਸ ਬੋਰਡ ਨੁਕਸਾਨ ਪਹੁੰਚਾਉਣ ਦੀ ਸਾਡਾ ਹੱਕ ਪਾਰਟੀ ਕੋਲੋਂ ਸੀਸੀਟੀਵੀ ਫੁਟੇਜ ਵੀ ਉਪਲਬਧ ਹੈ। ਇਸ ਸਬੰਧ ਵਿੱਚ ਸਾਡਾ ਹੱਕ ਪਾਰਟੀ ਵੱਲੋਂ ਡੀਐਸਪੀ ਗੜ੍ਹਸ਼ੰਕਰ ਵਿਖੇ ਆਈਪੀਐਸ ਸਹਾਇਕ ਪੁਲਿਸ ਕਪਤਾਨ ਤੁਸ਼ਾਰ ਗੁਪਤਾ ਨੂੰ ਮੰਗ ਪੱਤਰ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਸ਼ਰਾਰਤੀ ਵਿਅਕਤੀਆਂ ਦੇ ਉੱਪਰ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਮੈਂ ਹਰਨਾਮ ਸਿੰਘ, ਮੈਂ ਸਾਡਾ ਹੱਕ ਪਾਰਟੀ ਦਾ ਮੌਜੂਦਾ ਕੈਸ਼ੀਅਰ ਹਾਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਤੇ ਸਾਡੀ ਸਾਡਾ ਹੱਕ ਪਾਰਟੀ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਬੈਨਰ ਲਗਾਏ ਗਏ ਸਨ, ਜਿਨ੍ਹਾਂ ਨੂੰ ਕਿ ਕੁਝ ਸ਼ਰਾਰਤੀ ਇਨਸਾਨਾਂ ਨੇ ਨੁਕਸਾਨ ਪਹੁੰਚਾਇਆ ਹੈ। ਅਸੀਂ ਅੱਜ ਡੀਐਸਪੀ ਗੜ੍ਹਸ਼ੰਕਰ ਕੋਲ ਪਹੁੰਚੇ ਸੀਗੇ, ਤਾਂ ਜੋ ਕਿ ਜਿਹੜੇ ਸ਼ਰਾਰਤੀ ਇਨਸਾਨ ਹੈ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ, ਤਾਂ ਜੋ ਕਿ ਹੋਰ ਵੀ ਜਿਹੜੀਆਂ ਵੱਖ-ਵੱਖ ਸ਼ਹਿਰਾਂ ਵਿੱਚ ਬਾਕੀ ਪਾਰਟੀਆਂ ਦੀਆਂ ਫਲੈਕਸਾਂ ਲੱਗੀਆਂ ਹੋਈਆਂ ਹਨ, ਉਹਨਾਂ ਤੇ ਕੋਈ ਵੀ ਨੁਕਸਾਨ ਨਾ ਹੋ ਸਕੇ। ਇਸ ਕਰਕੇ ਅਸੀਂ ਆਪਣੀ ਸਾਡਾ ਹੱਕ ਪਾਰਟੀ ਵੱਲੋਂ ਆਪਣੇ ਜਿੰਨੇ ਸਾਡੇ ਇੱਥੇ ਇਲਾਕੇ ਦੇ ਨੌਜਵਾਨ ਵੀਰ, ਸਾਡੇ ਬਜ਼ੁਰਗ ਸਾਹਿਬਾਨ ਪਹੁੰਚੇ ਨੇ, ਸਾਡੇ ਸਾਰੇ ਵੱਲੋਂ ਇਹੀ ਪੁਰਜ਼ੋਰ ਮੰਗ ਹੈ ਵੀ ਇਹਨਾਂ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ।
ਵੀਰ ਸਿੰਘ ਪੰਚ ਪੱਦੀ ਸੂਰਤ ਸਿੰਘ, ਜੋ ਕਿ ਸਾਡੇ ਹਲਕਾ ਗੜ੍ਹਸ਼ੰਕਰ ਦੇ ਸਤਿਕਾਰਯੋਗ ਬਜ਼ੁਰਗਾਂ ਔਰ ਨੌਜਵਾਨਾਂ ਨੇ ਰਲ ਕੇ ਇੱਕ ਸਾਡਾ ਹੱਕ ਪਾਰਟੀ ਤਿਆਰ ਕੀਤੀ ਸੀ। ਇਸੇ ਸਬੰਧ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਅਸੀਂ ਤਕਰੀਬਨ ਸਾਰੇ ਗੜ੍ਹਸ਼ੰਕਰ ਹਲਕਾ ਵਿੱਚ 100 ਦੇ ਤਕਰੀਬਨ ਲਗਭਗ ਫਲੈਕਸਾਂ ਲਗਾਈਆਂ ਸੀ, ਜੋ ਕਿ ਕਿਸੇ ਸ਼ਰਾਰਤੀ ਅਨਸਰਾਂ ਨੇ ਤਕਰੀਬਨ 20-25 ਫਲੈਕਸਾਂ ਜਿਹੜੀਆਂ ਪਾੜ ਦਿੱਤੀਆਂ ਗਈਆਂ। ਸੋ ਕੱਲ੍ਹ ਵੀ 1 ਵੱਜ ਕੇ ਤਕਰੀਬਨ 1:45 ਵਜੇ ਇੱਕ ਬੰਦਾ, ਦੋ ਮੋਟਰਸਾਈਕਲ ਦੇ ਬੰਦੇ ਫਲੈਕਸਾਂ ਪਾੜਦੇ ਸੀਸੀ ਫੁਟੇਜ ਵਿੱਚ ਅਸੀਂ ਫੜੇ ਗਏ ਨੇ ਔਰ ਅਸੀਂ ਹੁਣ ਇਸ ਵੇਲੇ ਗੜ੍ਹਸ਼ੰਕਰ ਡੀਐਸਪੀ ਦਫ਼ਤਰ ਵਿਖੇ ਪਹੁੰਚੇ ਹਾਂ, ਤਾਂ ਕਿ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਜੋ ਕਿ ਜਿਨ੍ਹਾਂ ਨੇ ਬੰਦਿਆਂ ਨੇ ਸਾਡੀਆਂ ਫਲੈਕਸਾਂ ਦਾ ਨੁਕਸਾਨ ਪਹੁੰਚਾਇਆ ਹੈ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਾਡਾ ਹੱਕ ਪਾਰਟੀ ਵੱਲੋਂ ਹੈਪੀ ਆਏ ਸੀ ਮੇਰੇ ਕੋਲ। ਉਹਨਾਂ ਨੇ ਮੈਨੂੰ ਮੰਗ ਪੱਤਰ ਦਿਆ ਸੀ ਕਿ ਉਹਨਾਂ ਦੇ ਫਲੈਕਸ ਕੋਈ ਦਿਨੇ ਔਰ ਰਾਤੀ ਦੋਨੋਂ ਟਾਈਮ ਫਾੜ ਰਿਹਾ ਹੈ। ਉਹਨਾਂ ਨੂੰ ਮੁੰਡਿਆਂ ਦਾ ਪਤਾ ਹੈ। ਅਸੀਂ ਉਹਨਾਂ ਨੂੰ ਰਾਉਂਡ ਅਪ ਕਰਕੇ, ਵੈਰੀਫਾਈ ਕਰਕੇ ਜੋ ਵੀ ਆਗੇ ਕਾਨੂੰਨੀ ਕਾਰਵਾਈ ਬਣਦੀ ਉਹ ਲਏਂਗੇ।
ਇਹ ਸਰ, ਸੀਸੀਟੀਵੀ ਫੁਟੇਜ ਵੀ ਹੈਗੀ, उससे ਕਲੀਅਰ ਹੋ ਜਾਏਗਾ ਕੌਣ ਸੀ ਇਹ ਨਾ?
ਹਾਂਜੀ, ਉਹ ਕਲੀਅਰ ਹੈਗੇ ਕੌਣ ਹੈ ਮੁੰਡੇ। ਉਹਨਾਂ ਨੂੰ ਬੁਲਾ ਕੇ ਅਸੀਂ ਆਗੇ ਜੋ ਬਣਦੀ ਕਾਰਵਾਈ ਉਹ ਕਰਾਂਗੇ।
ਠੀਕ ਹੈ ਸਰ।